ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਚਲੋ ਅੱਜ ਆਪਾਂ ਇੱਕ ਕਹਾਣੀ ਹੈ ਜਿਹੜੀ ਉਹ ਸੁਣਦੇ ਹਾਂ। ਪੁਰਾਣੇ ਸਮਿਆਂ ਦੇ ਵਿੱਚ ਜਿਹੜੀਆਂ ਕਹਾਣੀਆਂ ਸੀ, ਉਹ ਬਜ਼ੁਰਗਾਂ ਤੋਂ, ਦਾਦਾ ਦਾਦੀ ਤੋਂ, ਮਾਤਾ ਪਿਤਾ ਤੋਂ, ਨਾਨਾ ਨਾਨੀ ਤੋਂ ਸੁਣਦੇ ਆਏ ਹਾਂ। ਇੱਕ ਯੁੱਗ ਅਜਿਹਾ ਆ ਗਿਆ ਜਿਸ ਦੇ ਵਿੱਚ ਅਸੀਂ ਮੋਬਾਈਲ ਦੀ ਦੁਨੀਆ ਦੇ ਵਿੱਚ ਜੀ ਰਹੇ ਹਾਂ ਅਤੇ ਉਹ ਕਹਾਣੀਆਂ ਦੀ ਦੁਨੀਆ ਤੋਂ ਦੂਰ ਹੋ ਗਏ। ਚੰਗੀਆਂ ਆਦਤਾਂ ਵਿਦਿਆਰਥੀਆਂ ਦੇ ਵਿੱਚ, ਬੱਚਿਆਂ ਦੇ ਵਿੱਚ ਪੈਣ, ਇਸ ਲਈ ਇਹ ਉਪਰਾਲਾ ਜਿਹੜਾ ਉਹ ਕਰਨ ਜਾ ਰਹੇ ਹਾਂ। ਤੁਹਾਨੂੰ ਕਹਾਣੀਆਂ ਵਧੀਆ ਲੱਗਣ, ਤੁਸੀਂ ਮੁੜ ਆਪਣੇ ਪਿਛੋਕੜ ਦੇ ਵੱਲ ਮੁੜੋ ਅਤੇ ਸੋਚੋ ਵੀ ਸਾਡੇ ਜਿਹੜੇ ਪੁਰਖੇ ਹੈ, ਬਜ਼ੁਰਗ ਹੈ, ਉਹ ਕਿੰਨੇ ਸਮਝਦਾਰ ਹੁੰਦੇ ਸੀ। ਛੋਟੀਆਂ ਛੋਟੀਆਂ ਗੱਲਾਂ ਦੱਸਦੇ ਅਤੇ ਅਸੀਂ ਅੱਗੇ ਵਧਦੇ। ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਪੇਸ਼ ਕਰ ਰਿਹਾ ਅੱਜ ਦੀ ਕਹਾਣੀ ਸ਼ੇਖ ਚਿੱਲੀ। ਪੁਰਾਣੇ ਸਮਿਆਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਲੋਕ ਹੁੰਦੇ ਸੀ। ਸ਼ੇਖ ਚਿੱਲੀ ਦੇ ਕਿੱਸੇ ਬਹੁਤ ਮਸ਼ਹੂਰ ਸੀ। ਸ਼ੇਖ ਚਿੱਲੀ ਰੁਜ਼ਗਾਰ ਦੀ ਤਲਾਸ਼ ਦੇ ਵਿੱਚ ਜਾ ਰਿਹਾ ਹੈ ਤਾਂ ਰਸਤੇ ਦੇ ਵਿੱਚ ਕੀ ਦੇਖਦਾ ਹੈ, ਸ਼ਾਮ ਦਾ ਵੇਲਾ ਸੀ, ਉਸ ਨੂੰ ਚਾਰ ਪੰਜ ਆਦਮੀ ਗੱਲਾਂ ਕਰਦੇ ਮਿਲਦੇ ਆ। ਉਹਨਾਂ ਸਮਿਆਂ ਦੀ ਗੱਲ ਹੈ ਇਹ, ਜਦੋਂ ਉਹਨਾਂ ਵੇਲਿਆਂ ਦੇ ਵਿੱਚ ਲਾਈਟਾਂ, ਬਿਜਲੀਆਂ, ਬੱਲਬ ਇਹ ਨਹੀਂ ਹੁੰਦੇ ਸੀ। ਤਾਂ ਉਹ ਗੱਲਾਂ ਸੁਣਦਾ ਸੁਣਦਾ ਉਹਨੂੰ ਪਤਾ ਲੱਗ ਜਾਂਦਾ ਇਹ ਚੋਰ ਨੇ। ਸ਼ੇਖ ਚਿੱਲੀ ਕਹਿੰਦਾ ਵੀ ਮੈਂ ਰੌਲਾ ਪਾ ਦੂੰ, ਰਾਜੇ ਨੂੰ ਦੱਸ ਦੂੰ, ਤੁਹਾਨੂੰ ਮੁਸ਼ਕਲ ਹੋ ਜੂਗੀ, ਫੜਾ ਦੂੰਗਾ, ਨਹੀਂ ਮੈਨੂੰ ਆਪਣੇ ਨਾਲ ਲੈ ਲਓ। ਉਹ ਕਹਿੰਦੇ ਵੀ ਤੂੰ ਸਾਡੇ ਕੰਮ ਕੀ ਆਏਗਾ? ਕਹਿੰਦਾ ਕੰਮ ਕੁੰਮ ਤਾਂ ਮੈਂ ਤੁਹਾਡੇ ਨਾਲ ਜਿਵੇਂ ਤੁਸੀਂ ਚੋਰੀ ਕਰੋਗੇ ਮੈਂ ਕਰਾ ਦੂੰ। ਕਹਿੰਦੇ ਚੱਲ ਠੀਕ ਹੈ। ਉਹ ਚੋਰ ਹੁੰਦੇ ਨੇ ਜਿਹੜੇ, ਸ਼ੇਖ ਚਿੱਲੀ ਨੂੰ ਵੀ ਨਾਲ ਲੈ ਲੈਂਦੇ ਨੇ। ਆਖਰਕਾਰ ਰਾਤ ਦੇ ਹਨੇਰੇ ਦੇ ਵਿੱਚ ਉਹ ਇੱਕ ਘਰ ਦੇ ਵਿੱਚ ਚੋਰੀ ਕਰਨ ਵਾਸਤੇ ਅੰਦਰ ਜਾਂਦੇ ਨੇ, ਵੜ ਜਾਂਦੇ ਹੈ ਵੱਖ-ਵੱਖ ਥਾਵਾਂ 'ਤੇ। ਤਾਂ ਉਸ ਵੇਲੇ ਕੀ ਦੇਖਦਾ ਸ਼ੇਖ ਚਿੱਲੀ ਨੂੰ ਲੱਗੀ ਹੋਈ ਸੀ ਭੁੱਖ। ਬਾਕੀ ਚੋਰ ਚੋਰੀ ਕਰਨ ਦੇ ਕੰਮ ਦੇ ਵਿੱਚ ਜੁਟ ਜਾਂਦੇ ਹੈ। ਸ਼ੇਖ ਚਿੱਲੀ ਹੈ ਜਿਹੜਾ, ਉਹ ਦੇਖਦਾ ਵੀ ਖਾਣ ਵਾਲਾ ਸਮਾਨ ਹੈ ਜਿਹੜਾ ਕਿਤੇ ਨਾ ਕਿਤੇ ਮਿਲੇ। ਤਾਂ ਉਹਨਾਂ ਵੇਲਿਆਂ ਦੇ ਵਿੱਚ ਖੀਰ ਹੈ ਜਿਹੜੀ, ਉਹ ਆਮ ਤੌਰ ਦੇ ਉੱਤੇ ਮਿੱਟੀ ਦੇ ਭਾਂਡਿਆਂ ਦੇ ਵਿੱਚ ਬਣਾਉਂਦੇ ਹੁੰਦੇ। ਤਾਂ ਹਾਰੇ ਦੇ ਵਿੱਚ ਉਸ ਵੇਲੇ ਇੱਕ ਬਜ਼ੁਰਗ ਔਰਤ ਨੇ ਉਹ ਖੀਰ ਹੈ ਜਿਹੜੀ ਉਹ ਰੱਖੀ ਹੋਈ ਸੀ। ਉਹਨੇ ਦੇਖਿਆ ਵੀ ਖੀਰ ਹੈ ਜਿਹੜੀ ਉਹ ਤਿਆਰ ਹੈ।
ਤੇ ਖੀਰ ਹੈ ਜਿਹੜੀ ਉਸਨੇ ਨਾਲ ਹੀ ਕੌਲੀ ਪਈ ਸੀ, ਚਮਚਾ ਪਿਆ ਸੀ, ਕੜਛੀ ਪਈ ਸੀ, ਤੇ ਹਾਰੇ ਦਾ ਢੱਕਣ ਦੇਖ ਕੇ ਲਾਹ ਕੇ ਉਹਦੇ ਵਿੱਚ ਮਾਰੀ ਕੜਛੀ ਤੇ ਖੀਰ ਹੈ ਜਿਹੜੀ ਉਹ ਕੌਲੀ 'ਚ ਪਾ ਲਈ। ਆਪਦੇ ਖਾਣ ਤੋਂ ਪਹਿਲਾਂ ਉਹ ਕੀ ਦੇਖਦਾ, ਜਿਹੜੀ ਉਹ ਬਜ਼ੁਰਗ ਔਰਤ ਪਈ ਸੀ ਉਸਨੇ ਹੱਥ ਹੈ ਜਿਹੜਾ ਇਸ ਤਰ੍ਹਾਂ ਕੀਤਾ ਹੋਇਆ ਸੀਗਾ। ਆਪਾਂ ਆਮ ਤੌਰ ਦੇ ਉੱਤੇ ਸੌਣ ਲੱਗੇ ਐਂ ਹੱਥ ਕਰ ਲੈਂਦੇ ਹਾਂ, ਉਹਨੇ ਹੱਥ ਐਂ ਕੀਤਾ ਹੋਇਆ ਸੀ। ਸ਼ੇਖ ਚਿੱਲੀ ਨੂੰ ਇਹ ਲੱਗਿਆ ਵੀ ਇਹ ਬੁੜੀ ਹੈ ਜਿਹੜੀ, ਇਹ ਬਜ਼ੁਰਗ ਔਰਤ ਹੈ, ਇਹ ਵੀ ਭੁੱਖੀ ਹੈ, ਇਹ ਵੀ ਖੀਰ ਮੰਗ ਰਹੀ ਹੈ। ਤਾਂ ਉਹ ਕੀ ਕਰਦਾ ਹੈ, ਆਪਦੀ ਕੌਲੀ 'ਚ ਪਾਉਣ ਤੋਂ ਬਾਅਦ ਉਹ ਜਿਹੜੀ ਖੀਰ ਦੀ ਕੜਛੀ ਹੁੰਦੀ ਹੈ ਉਹ ਉਸਦੇ ਹੱਥ 'ਤੇ ਪਾ ਦਿੰਦਾ। ਬੁੜੀ ਹੈ ਜਿਹੜੀ ਉਹ ਉੱਠ ਖੜ੍ਹਦੀ ਹੈ, ਰੌਲਾ ਲੱਗ ਜਾਂਦੀ ਹੈ ਬਾਹਰ, ਚੋਰ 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 ਚੋਰ, ਸਾਰੇ ਕਿਤੇ ਨਾ ਕਿਤੇ ਲੁੱਕ ਜਾਂਦੇ ਹੈ। ਤੇ ਸ਼ੇਖ ਚਿੱਲੀ ਆਪ ਉਹਨਾਂ ਦੀ ਛੱਤ ਦੇ ਉੱਤੇ ਜਿਹੜੇ ਬਾਲਿਆਂ ਦੇ ਸੀ ਉਹਦੇ ਵਿੱਚ ਉਹਨੂੰ ਥਾਂ ਜਿਹੀ ਮਿਲਦੀ ਹੈ, ਉਹ ਕਿਤੇ ਨਾ ਕਿਤੇ ਉਸ ਛੱਤ ਦੇ ਵਿੱਚ ਲੁੱਕ ਕੇ ਬਹਿ ਜਾਂਦਾ। ਲੋਕ ਵੱਖ-ਵੱਖ ਤਰ੍ਹਾਂ ਦੀਆਂ ਟੋਰਚਾਂ ਲੈ ਕੇ ਆਉਂਦੇ ਆ, ਦੀਵੇ ਲਾਉਂਦੇ ਆ, ਮੋਮਬੱਤੀਆਂ ਲਾਉਂਦੇ ਆ ਤੇ ਲੱਭਣਾ ਸ਼ੁਰੂ ਕਰ ਦਿੰਦੇ ਵੀ ਚੋਰ ਕਿੱਥੇ ਹੈ। ਉਹ ਬੁੜੀ ਚੀਕ ਰਹੀ ਹੁੰਦੀ ਆ, ਉਹ ਪੁੱਛਦੇ ਆ ਵੀ ਉਹ ਕਿੱਥੇ ਹੈ। ਉਹ ਆਪਦੀ ਜਾਨ 'ਚ ਕਹਿੰਦੀ ਹੈ ਵੀ ਉੱਪਰ ਵਾਲਾ ਜਾਣੇ। ਲੋਕ ਫੇਰ ਕਹਿੰਦੇ ਆ ਵੀ ਉਹ ਕਿੱਥੇ ਹੈ ਚੋਰ, ਉਹ ਕਹਿੰਦਾ ਉੱਪਰ ਵਾਲਾ ਜਾਣੇ। ਉਹ ਜਦੋਂ ਤੀਜੀ ਵਾਰ ਬੁੜੀ ਕਹਿੰਦੀ ਹੈ ਵੀ ਉੱਪਰ ਵਾਲਾ ਜਾਣੇ, ਤਾਂ ਨਾਲ ਦੀ ਨਾਲ ਸ਼ੇਖ ਚਿੱਲੀ ਜਿਹੜਾ ਥੱਲੇ ਛਾਲ ਮਾਰਦਾ ਤੇ ਬੁੜੀ ਨੂੰ ਕਹਿੰਦਾ ਉੱਪਰ ਵਾਲਾ ਕੀ ਜਾਣੇ, ਉਹ ਨਾ ਜਾਣੇ ਜੇ ਕਹਿੰਦਾ ਜਿਹੜਾ ਸੰਦੂਖੜੀ ਦੇ ਉਹਲੇ ਲੁਕਿਆ ਖੜ੍ਹਾ, ਉਹ ਨਾ ਜਾਣੇ ਜਿਹੜਾ ਪਰਦੇ ਦੇ ਉਹਲੇ ਲੁਕਿਆ ਖੜ੍ਹਾ, ਉਹ ਨਾ ਜਾਣੇ ਜਿਹੜਾ ਦਰਵਾਜ਼ੇ ਦੇ ਉਹਲੇ ਹੈ। ਇਸ ਤਰ੍ਹਾਂ ਉਹਨੇ ਸਾਰੇ ਹੀ ਚੋਰਾਂ ਦੀ ਜਿਹੜੀ ਸਥਿਤੀ ਸੀ ਉਹ ਦੱਸਤੀ ਤੇ ਆਖਰਕਾਰ ਚੋਰਾਂ ਨੂੰ ਫੜ ਲਿਆ ਗਿਆ। ਤੇ ਜਦੋਂ ਸ਼ੇਖ ਚਿੱਲੀ ਨੂੰ ਫੜਨ ਲੱਗੇ, ਉਹ ਕਹਿੰਦਾ ਦੇਖੋ ਜੀ ਮੈਨੂੰ ਨਾ ਫੜਿਓ। ਕਾਰਨ ਕੀ ਹੈ? ਕਹਿੰਦਾ ਮੈਂ ਤਾਂ ਚੋਰਾਂ ਨਾਲ ਤਾਂ ਰਲਿਆ ਸੀ ਇਹ ਵੀ ਇਹ ਰੋਜ਼ ਦੀ ਰੋਜ਼ ਚੋਰੀਆਂ ਕਰਦੇ ਆ ਤੇ ਇਹਨਾਂ ਨੂੰ ਕੋਈ ਫੜਿਆ ਜਾਵੇ। ਆਖਰਕਾਰ ਸ਼ੇਖ ਚਿੱਲੀ ਨੂੰ ਪੇਸ਼ ਕੀਤਾ ਜਾਂਦਾ ਰਾਜੇ ਦੇ ਸਾਹਮਣੇ ਤੇ ਰਾਜਾ ਉਸ ਨੂੰ ਕਹਿੰਦਾ ਵੀ ਇਹ ਚੋਰ ਹੈ ਜਿਹੜੇ ਉਹ ਮੇਰੇ ਰਾਜ ਮਹਿਲ ਦੇ ਵਿੱਚੋਂ ਵੀ ਚੋਰੀ ਕਰ ਗਏ ਸੀ ਤੇ ਅੱਜ ਤੂੰ ਇਹ ਚੋਰ ਹੈ ਜਿਹੜੇ ਉਹ ਫੜਾਏ ਹੈ। ਇਸ ਸਿਲਸਿਲੇ ਦੇ ਵਿੱਚ ਉਸ ਨੂੰ ਵਧੀਆ ਇਨਾਮ ਹੈ ਜਿਹੜੇ ਉਹ ਦਿੱਤੇ ਜਾਂਦੇ ਹੈ। ਇਸ ਤਰ੍ਹਾਂ ਸ਼ੇਖ ਚਿੱਲੀ ਹੈ ਜਿਹੜਾ ਉਹ ਖੁਸ਼ ਹੁੰਦਾ। ਇਸ ਕਹਾਣੀ ਤੋਂ ਤੁਹਾਨੂੰ ਕੀ ਸਿੱਖਿਆ ਮਿਲਦੀ ਹੈ ਵਿਦਿਆਰਥੀਓ, ਇਹ ਦੱਸਣਾ। ਦੂਜੇ ਨੰਬਰ ਦੇ ਉੱਤੇ ਜਿਹੜੀਆਂ ਜਿਹੜੀਆਂ ਗੱਲਾਂ ਕਹਾਣੀ ਦੇ ਵਿੱਚ ਆਈਆਂ, ਕੀ ਤੁਸੀਂ ਉਹਨਾਂ ਬਾਰੇ ਜਾਣਦੇ ਹੋ? ਜੇਕਰ ਜਾਣਦੇ ਹੋ ਤਾਂ ਵੀ ਦੱਸਣਾ, ਜੇਕਰ ਨਹੀਂ ਜਾਣਦੇ ਤਾਂ ਤੁਹਾਨੂੰ ਅਗਲੀ ਜਿਹੜੀ ਇਸ ਕਹਾਣੀ ਦਾ ਅਗਲਾ ਸਿਰਾ, ਦੂਜਾ ਭਾਗ, ਉਸ ਦੇ ਵਿੱਚ ਦੱਸਿਆ ਜਾਊਗਾ। ਉਨੀ ਦੇਰ ਤੱਕ ਫਿਰ ਆਪਾਂ ਕੱਲ੍ਹ ਨੂੰ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।